ਜਿਹਾ ਮੈਂ ਚਾਹੁੰਦਾ ਆ ਕਿ ਕੈਮਰਾ ਮੇਰੇ ਵਾਲੇ ਪਾਸੇ ਕਰ ਦਿਓ।
ਇਹ ਮਾਮਾ ਜੀ, ਇਹ ਨਾਲ ਐਡਵੋਕੇਟ ਹੈ, ਉਹ ਭੈਣ ਹੈ।
ਮੇਰੇ ਮੇਰਾ ਕਜ਼ਨ ਬ੍ਰਦਰ ਆ, ਇਹ ਸਾਡੀ ਨੂੰਹ ਆ, ਮੈਂ ਐਡਵੋਕੇਟ ਆ। ਜਿੰਨਾ ਕਿ ਮੈਂ ਹੁਣ ਇਨਵੈਸਟੀਗੇਟ ਕੀਤਾ ਹੈ ਆ ਕੇ, ਉਹਦੇ ਬਾਰੇ ਮੈਂ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ ਆ। ਠੀਕ ਹੈ ਜੀ। ਜੋ ਇਨਸੀਡੈਂਟ ਹੋਇਆ ਹੁਣ ਤੱਕ, ਉਹ ਇਨਸੀਡੈਂਟ ਦਾ ਸੀਨ ਇਹ ਹੈਗਾ ਆ, ਜਿਹ 'ਚ ਮੈਂ ਪੁਲਿਸ ਦੀ ਨਲਾਇਕੀ ਦੱਸਣ ਲੱਗਾ ਆਪ ਜੀ ਸਾਰਿਆਂ ਨੂੰ। ਜਦੋਂ ਇਹ ਸੀਨ ਸਾਰਾ ਹੋਇਆ, ਬੱਚੀ ਜਦੋਂ ਡਿਸਲੋਕੇਟ ਹੋਈ ਆ, ਜਦੋਂ ਬੱਚਾ ਨਹੀਂ ਮਿਲਦਾ ਪਿਆ ਸੀਗਾ, ਅਸੀਂ ਆਪਣਾ ਵੇਖਭਾਲ ਸਾਰੀ ਸ਼ੁਰੂ ਕੀਤੀ ਹੈ, ਮਦਰ ਨੇ ਸ਼ੁਰੂ ਕੀਤੀ ਹੈ। ਇਹ ਸਾਡੀ ਨੂੰਹ ਆ, ਮੇਰਾ ਛੋਟਾ ਭਰਾ ਆ, ਮੇਰਾ ਕਜ਼ਨ ਬ੍ਰਦਰ ਆ, ਉਹਦੀ ਵਾਈਫ ਆ। ਅਸੀਂ ਸਾਰਾ ਲੋਕੇਟ ਕਰਨਾ ਸ਼ੁਰੂ ਕੀਤਾ ਆ। ਮਦਰ ਦੇ ਬਿਆਨਾਂ ਦੇ ਅਨੁਸਾਰ ਤੁਹਾਨੂੰ ਇਹ ਖੁਦ ਵੀ ਬਿਆਨ ਦੇਣਗੇ। ਜਦੋਂ ਪੁਲਿਸ ਇੱਥੇ ਮੌਕੇ ਤੇ ਆਈ ਆ, ਪੁਲਿਸ ਜਦੋਂ ਅੰਦਰ ਲੈ ਕੇ ਅਸੀਂ ਗਏ ਹੈਗੇ ਆ, ਔਰ ਪੁਲਿਸ ਦੀ ਨਲਾਇਕੀ ਇਹ ਹੈਗੀ ਆ ਵੀ ਉਹਨਾਂ ਨੇ ਉਸ ਬੰਦੇ ਨਾਲ ਸਿੱਧਾ ਇਹਨਾਂ ਦਾ ਰਾਬਤਾ ਨਹੀਂ ਕਰਾਇਆ। ਪੁਲਿਸ ਖੁਦ ਉਸ ਬੰਦੇ ਨਾਲ ਜਿਹਨੂੰ ਜਿਹਨੂੰ ਹੁਣ ਅਰੈਸਟ ਕੀਤਾ ਗਿਆ, ਜਿਹੜਾ ਇਸ ਬੱਚੀ ਨਾਲ ਜਿਹਨੇ ਮਾੜਾ ਕਰਮ ਕੀਤਾ ਆ, ਉਹ।
ਆ ਜਿਹੜਾ ਨਵਾਂ ਆਇਆ ਕੋਈ ਹੁਣ ਕੌਣ ਭਾਈ ਕਿ ਚੱਲ ਫੋਟੋ ਚਾਹੀਦੀ ਚਲੋ ਸਾਈਡ ਹੋ ਜਾਓ। ਕੌਣ ਹੈ? ਅੱਛਾ, ਉਹ ਲੱਗਿਆ ਪਤਾ ਮੈਨੂੰ, ਉਹ ਅਜੇ ਲੱਗ ਗਿਆ ਪਤਾ। ਇਹ ਤਸਵੀਰਾਂ ਜਲੰਧਰ ਦੇ ਉਸ ਘਰ ਦੀਆਂ ਨੇ ਜਿਸ ਲੜਕੀ ਦਾ ਰੇਪ ਕੀਤਾ ਸੀ ਉਹ ਸ਼ਖਸ।
ਕੁੜੀ ਮਰਦੀ ਉਹ ਠੀਕ ਤੇ ਕਰਿਆ ਇਹਨੂੰ।
ਕੱਢੋ ਬਾਹਰ ਇਹਨੂੰ, ਬਾਹਰ ਚਲੋ ਬਾਹਰ।
ਤੂੰ ਨਿਕਲ ਨਿਕਲ ਕੋ ਬੜੇ ਆ ਗਏ, ਤੂੰ ਜਦੋਂ ਆ ਗਿਆ ਨੇ ਹੈ।
ਹੈ।
ਪਰੇਸ਼ਾਨ ਤੇਰੀ ਉਹ ਪਰੇਸ਼ਾਨ ਤੇਰੀ ਤੁਸੀਂ ਸਹੀ ਹੋ। ਤੇਰੀ ਆਪਾਂ ਕੀ ਕਰੀਏ?
ਸੋਨੀਆ, ਇੱਧਰ ਸੋਨੀਆ ਜੀ, ਇੱਧਰ ਨਾ ਕਰੋ, ਨਾ ਕਰੋ, ਫਾਇਦਾ ਕੋਈ ਨਹੀਂ। ਨਾ ਕਰੋ, ਨਾ ਲੋ ਸਾਈਡ, ਨਾ ਲੋ, ਨਾ ਲੋ ਸਾਈਡ, ਨਾ ਲੋ। ਬਾਹਰ ਬਾਹਰ ਆਇਓ, ਆਇਓ, ਬਾਹਰ ਆਇਓ, ਬਾਹਰ ਆਇਓ, ਆਇਓ, ਬਾਹਰ ਆਇਓ, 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 ਨਾ ਕਰੋ, ਆਪੇ ਹੀ ਆਣਗੇ। ਆਇਓ, ਬਾਹਰ ਆਇਓ। ਨਾ ਕਰੋ, ਫਾਇਦਾ ਕੋਈ ਨਹੀਂ ਹੈਗਾ। ਨਹੀਂ, ਗਲਤ ਕਿਹੜਾ ਬੋਲਿਆ? ਉਹ ਕੋਈ ਬੋਲਿਆ ਵੀ ਨਹੀਂ। ਇਹਦੇ ਆਪਣੇ ਪੈਗ ਲੱਗੇ ਲੱਗਦਾ। ਇਹਦਾ ਰੱਜੇ ਨਾ, ਇਹਦਾ ਰਾਜਾ ਕਰੋ, ਇਹਦਾ ਰੱਜਾ ਰਾਜਾ ਨਾਮ ਲਾ ਜਾਣਾ, ਇਹਦਾ ਰਾਜਾ ਇਹਦਾ ਕਰਾਉਣ ਲਾ ਜਾਣਾ।
ਜੱਜ ਨੇ ਨਹੀਂ, ਤੂੰ ਜੱਜ ਕੋ ਪੇਸ਼ ਹੋਇਓ ਨਾ ਫਿਰ ਸਾਰੇ ਜਣੇ।
ਉਹ ਨਹੀਂ ਰੋਕਿਆ।